ਭਾਰਤ ਦੇ ਇਤਿਹਾਸ 'ਚ ਅੱਜ ਤੱਕ ਜਸਟ ਇੱਕ ਬੰਦੇ ਨੂੰ ਪਰਮਵੀਰ ਚੱਕਰ ਮਿਲਿਆ ਏਅਰ ਫੋਰਸ 'ਚ, ਉਹ ਆ ਜੀ ਸਿੰਘ ਪੰਜਾਬੀ ਨਿਰਮਲਜੀਤ ਸਿੰਘ ਸੇਖੋਂ ਜੀ, ਪਿੰਡ ਈਸੇਵਾਲ, ਜ਼ਿਲ੍ਹਾ ਲੁਧਿਆਣਾ ਦੇ। ਤੇ ਦੇਖ ਸਕਦੇ ਆ ਬਾਈ ਜੀ, ਭਾਰਤ 'ਚ ਟਿਕਟ ਤੇ ਚਿਹਰਾ ਲਿਆਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹਨਾਂ ਦੀ ਯਾਦ 'ਚ ਭਾਰਤ ਨੇ ਟਿਕਟ ਵੀ ਛਾਪੀ ਸੀ, ਤੁਹਾਨੂੰ ਦਿਖਾਉਨੇ ਆ। ਅੱਜ ਇੰਡੀਅਨ ਏਅਰ ਫੋਰਸ ਡੇ ਆ। ਉੱਨੀ ਸੌ ਬੱਤੀ 'ਚ ਅੱਜ ਦੇ ਦਿਨ ਭਾਰਤੀ ਏਅਰ ਫੋਰਸ ਦੀ ਸਥਾਪਨਾ ਹੋਈ ਸੀ ਤੇ ਏਅਰ ਇੰਡੀਆ ਟਾਟਾ ਵਾਲਿਆਂ ਨੂੰ ਫਿਰ ਮਿਲ ਗਈ ਆ, ਉਹਦਾ ਵੀ ਦੱਸਦੇ ਆ। ਤੇ ਹੋਰ ਦੁਨੀਆਦਾਰੀ ਦੀਆਂ ਖਬਰਾਂ, ਇੱਕ ਆਸਟ੍ਰੇਲੀਆ ਦੇ ਗੋਰੇ ਨੇ ਪਾਣੀ 'ਚ ਵਰਲਡ ਰਿਕਾਰਡ ਬਣਾਇਆ ਉੱਨੀ ਸੌ ਅਠੱਤਰ ਦਾ, ਜਿਹੜਾ ਅੱਜ ਤੱਕ ਕਿਸੇ ਤੋਂ ਉਹ ਹੀ ਨਹੀਂ ਹੋਇਆ, ਉਹ ਦਿਖਾਉਣੇ ਉਹ ਵੀ। ਤੇ ਚਲਦੀ ਚਲਦੀ ਸਾਰੇ ਗਰੁੱਪਾਂ ਸ਼ੇਅਰ ਕਰ ਦਿਓ। ਗੋਦੀ ਮੀਡੀਆ ਨੇ ਤਾਂ ਉਲਟੀਆਂ ਲੱਗੀਆਂ ਹੋਣੀਆਂ ਵੀ ਬਾਈ ਜੀ ਇੱਕੋ ਇੱਕ ਇੱਕ ਸੌ ਤੀਹ ਕਰੋੜ ਦੀ ਆਬਾਦੀ ਹੋ ਗਈ, ਇੱਕੋ ਬੰਦੇ ਨੂੰ ਪਰਮਵੀਰ ਚੱਕਰ ਮਿਲਿਆ, ਉਹ ਵੀ ਸਿੰਘ ਪੰਜਾਬੀ। ਕਿੱਥੋਂ ਜਰਦੇ ਇਹ, ਕਿੱਥੋਂ ਜਰਦੇ ਬਾਈ ਜੀ? ਤੁਹਾਨੂੰ ਦਿਖਾਊਂਗਾ ਇਤਿਹਾਸ ਜਿਹੜਾ ਇੰਡੀਅਨ ਏਅਰ ਫੋਰਸ ਦਾ। ਸਾਰੇ ਪਾਇਲਟ ਪੰਜਾਬ ਦੇ ਹੀ ਹੁੰਦੇ ਸੀਗੇ ਪਹਿਲਾਂ, ਪਾਇਲਟ ਹੁੰਦੇ ਸੀਗੇ, ਪਲੇਨ ਉਡਾਉਂਦੇ। ਤੇ ਹੁਣ ਚਲੋ ਛੱਡੋ, ਆ ਜਾਓ ਫੇਰ ਦਿਖਾਉਣੇ ਤੁਹਾਨੂੰ। ਤੇ ਬਾਕੀ ਇਹਨਾਂ ਦੇ ਪਿੰਡ ਈਸੇਵਾਲ ਚ ਇਹਨਾਂ ਦਾ ਸਟੈਚੂ ਵੀ ਲਾਇਆ ਗਿਆ ਜੀ, ਨਿਰਮਲਜੀਤ ਸਿੰਘ ਸੇਖੋਂ, ਇੱਕੋ ਇੱਕ ਪਰਮਵੀਰ ਚੱਕਰ ਅਵਾਰਡ ਵਿਜੇਤਾ ਇੰਡੀਅਨ ਏਅਰ ਫੋਰਸ ਦੇ। ਹਾਂਜੀ, ਆਰਮੀ 'ਚ ਤਾਂ ਕਈਆਂ ਨੂੰ ਮਿਲੇ ਆ, ਪਰ ਜਿਹੜੇ ਪਲੇਨ ਉਡਾਉਂਦੇ ਸੀ। ਤੇ ਉੱਨੀ ਸੌ ਇਕਹੱਤਰ 'ਚ, ਕਿਉਂਕਿ ਉਸ ਦੇ ਪੰਜਾਹ ਸਾਲ ਵੀ ਹੋਣ ਵਾਲੇ ਆ ਉੱਨੀ ਸੌ ਇਕਹੱਤਰ ਵਾਲੀ ਜੰਗ ਦੇ, ਤੇ ਦੇਖ ਸਕਦੇ ਆ ਇਹਨਾਂ ਦਾ ਸਟੈਚੂ ਵੀ ਲਾਇਆ ਗਿਆ ਸੀ। ਬਾਈ ਜੀ, ਮਾਣ ਹੁੰਦਾ ਇਦਾਂ ਦੇ ਸ਼ਹੀਦਾਂ ਦੇ ਸੂਰਮਿਆਂ ਤੇ। ਤੇ ਬਾਈ ਇੱਕ ਹੋਰ ਦਿਖਾਉਣਾ ਤੁਹਾਨੂੰ, ਐਵੇਂ ਨਹੀਂ ਸਲੂਟ ਵੱਜਦੇ, ਬਹੁਤ ਦੁਨੀਆ ਹੋ ਹੋ ਤੁਰ ਜਾਂਦੀ ਆ ਹੈ, ਪਰ ਚੇਤੇ ਉਹਨਾਂ ਨੂੰ ਹੀ ਰੱਖਿਆ ਜਾਂਦਾ ਜਿਨ੍ਹਾਂ ਨੇ ਕੁਝ ਵੱਖਰਾ ਕੀਤਾ ਆ। ਸਲਾਮ ਆ ਜੀ ਸਾਡੇ ਵੱਲੋਂ ਤੁਹਾਨੂੰ, ਤੇ ਪਿੰਡ ਵਾਲਿਆਂ ਨੂੰ ਵੀ ਮਾਣ ਹੋਣਾ ਚਾਹੀਦਾ, ਈਸੇਵਾਲ ਜ਼ਿਲ੍ਹਾ ਲੁਧਿਆਣਾ ਦੇ ਵਾਸੀਆਂ ਨੂੰ। ਨਿਰਮਲਜੀਤ ਸਿੰਘ ਸੇਖੋਂ ਪੂਰੇ ਭਾਰਤ 'ਚ ਇੱਕੋ ਇੱਕ ਪਰਮਵੀਰ ਚੱਕਰ ਵਿਜੇਤਾ। ਤੇ ਹੋਰ ਦਿਖਾਉਣੇ ਆ ਜੀ ਤੁਹਾਨੂੰ। ਤੇ ਟਾਟਾ ਏਅਰਲਾਈਨ, ਟਾਟਾ ਏਅਰਲਾਈਨ ਇਹਦਾ ਵੀ ਦੱਸਦੇ ਆ, ਜਿਹੜੀ ਏਅਰ ਇੰਡੀਆ ਇਹ ਵੀ ਟਾਟਾ ਵਾਲਿਆਂ ਨੇ ਸ਼ੁਰੂ ਕੀਤੀ ਸੀ, ਵੀ ਕਈ ਸਾਲਾਂ ਬਾਅਦ ਉਹਨਾਂ ਕੋਲ ਹੀ ਵਾਪਸ ਆ ਗਈ। ਬੋਲੀ ਲੱਗੀ ਸੀ, ਸ਼ੁਕਰਿਆ ਅਡਾਨੀਆਂ ਕੋ ਨਹੀਂ ਗਈ, ਇਹ ਕਿੱਧਰੋਂ ਟਾਟਾ ਵਾਲਿਆਂ ਕੋ ਆ ਗਈ? ਉਹ ਤਾਂ ਮੈਂ ਸੋਚੀ ਜਾਂਦਾ, ਮੈਂ ਤਾਂ ਹੈਰਾਨ ਆ ਵੀ ਇਹ ਤਾਂ ਅਡਾਨੀਆਂ ਕੋ ਜਾਣੀ ਸੀ। ਏਅਰ ਇੰਡੀਆ ਟਾਟਾ ਨੇ ਸ਼ੁਰੂ ਕੀਤੀ ਸੀ, ਪਹਿਲਾਂ ਇਹਦਾ ਨਾਂ ਟਾਟਾ ਏਅਰਲਾਈਨ ਸੀ। ਦੇਖ ਸਕਦੇ ਆ ਜੀ, ਇਹ ਏਅਰ ਹੋਸਟੈਸ ਹੋਇਆ ਖੜੀਆਂ ਹੋਈਆਂ, ਤੇ ਉੱਥੇ ਕੋਈ ਆਰ ਐਸ ਐਸ ਵਾਲਾ ਖਾਕੀ ਨਿੱਕਰ ਪਾ ਕੇ ਝਾੜੂ ਪੋਚੇ ਲਾਉਣ ਲੱਗਿਆ ਪਲੇਨ ਤੇ। ਤੁਹਾਡਾ ਕੰਮ ਹੀ ਇਹ ਸੀਗਾ, ਤੁਸੀਂ ਤਾਂ ਪਤਾ ਨਹੀਂ ਕਿੱਧਰੋਂ ਦੇਸ਼ ਚਲਾਉਣ ਲੱਗ ਪਏ ਭਰਾਵੋ। ਤੇ ਹੋਰ ਦਿਖਾਉਣੇ ਆ ਜੀ ਤੁਹਾਨੂੰ, ਤੇ ਏਅਰ ਇੰਡੀਆ ਦਾ ਇਤਿਹਾਸ ਦਿਖਾਉਣੇ ਥੋੜਾ ਜਿਹਾ। ਸੋ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ ਇਦਾਂ ਦੀਆਂ ਵੀਡੀਓ ਹਨਾ। ਤੇ ਬਾਕੀ ਦੇਖੋ, ਉੱਨੀ ਸੌ ਬੱਤੀ ਚ ਟਾਟਾ ਵਾਲਿਆਂ ਨੇ ਸ਼ੁਰੂ ਕੀਤੀ ਸੀਗੀ ਟਾਟਾ ਏਅਰਲਾਈਨ, ਜਿਹਨੂੰ ਕਿ ਏਅਰ ਇੰਡੀਆ ਬਾਅਦ ਚ ਕਿਹਾ ਗਿਆ। ਉੱਨੀ ਸੌ ਛਿਆਲੀ ਚ ਪਬਲਿਕ ਕੰਪਨੀ ਹੋ ਗਈ, ਇਹਦਾ ਨਾਂ ਏਅਰ ਇੰਡੀਆ ਕਰਤਾ ਗਿਆ। ਹਾਂਜੀ, ਤੇ ਉੱਨੀ ਸੌ ਅੜਤਾਲੀ ਚ ਸਰਕਾਰ ਨੇ ਉਹ ਕਰ ਲਿਆ ਐਕਵਾਇਰ ਕਰਕੇ ਸ਼ੇਅਰ। ਤੇ ਦੇਖ ਸਕਦੇ ਸਾਰਾ ਕੁਝ ਲਿਖਿਆ ਹੋਇਆ। ਦੋ ਹਜ਼ਾਰ ਸੱਤ ਅੱਠ ਚ ਇਹਨੇ ਘਾਟਾ ਸ਼ੋਅ ਕੀਤਾ ਹਨਾ, ਚਾਰ ਡਾਲਰ ਚਾਰ ਮਿਲੀਅਨ ਦਾ, ਤੇ ਫਿਰ ਬੋਲੀ ਲੱਗੀ, ਤੇ ਹੁਣ ਫਿਰ ਘੁੰਮ ਘੁਮਾ ਕੇ ਨੱਬੇ ਕੁ ਸਾਲ ਬਾਅਦ।